ਸਤਿ ਸ਼੍ਰੀ ਅਕਾਲ ਜੀ, ਗੱਲ ਕਰਦੇ ਹਾਂ Lekh video ਬਾਰੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸੰਦੀਪ ਦਾ ਵਿਆਹ ਕੰਵਲ ਨਾਲ ਹੋ ਜਾਂਦਾ ਹੈ। ਪਿੰਕੀ ਨਾਲ ਤਲਾਕ ਹੋਣ ਤੋਂ ਬਾਅਦ ਕੰਵਲ ਨੇ ਸੰਦੀਪ ਨਾਲ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਸੰਦੀਪ ਪਹਿਲੀ ਵਾਰ ਆਪਣੇ ਪੇਕੇ ਘਰ ਆਈ ਸੀ। ਵੈਸੇ ਤਾਂ ਸੰਦੀਪ ਆਪਣੇ ਪੇਕੇ ਘਰ ਨਹੀਂ ਆਉਣਾ ਚਾਹੁੰਦੀ ਸੀ, ਪਰ ਰੀਤੀ ਰਿਵਾਜ ਕਰਕੇ ਉਸ ਨੂੰ ਜਾਣਾ ਪਿਆ। ਪਰ ਜਦ ਉਹ ਦੇਖਦੀ ਹੈ ਤਾਂ ਸੋਨੂ ਜੀਤਾ ਦਾ ਵਿਵਹਾਰ ਬਦਲਿਆ ਹੋਇਆ ਸੀ। ਉਹ ਬੜੇ ਖੁਸ਼ ਹੋ ਕੇ ਸੰਦੀਪ ਤੇ ਕੰਵਲ ਨੂੰ ਮਿਲੇ ਤੇ ਸੰਦੀਪ ਦਾ ਬੜੇ ਵਧੀਆ ਤਰੀਕੇ ਨਾਲ ਸਤਿਕਾਰ ਕੀਤਾ। ਉਸ ਤੋਂ ਬਾਅਦ ਸੰਦੀਪ ਜੀਤਾ ਕੋਲ ਰਸੋਈ ਵਿੱਚ ਚਲੀ ਜਾਂਦੀ ਹੈ। ਜੀਤਾ ਸੰਦੀਪ ਨੂੰ ਪੁੱਛਦੀ ਹੈ ਕਿ ਤੇਰਾ ਸਹੁਰਾ ਪਰਿਵਾਰ ਕਿਵੇਂ ਹੈ, ਲੜਕਾ ਕਿਵੇਂ ਹੈ? ਤੇ ਸੰਦੀਪ ਦੱਸਦੀ ਹੈ ਕਿ ਮੇਰਾ ਸਹੁਰਾ ਪਰਿਵਾਰ ਬਹੁਤ ਵਧੀਆ ਹੈ ਤੇ ਕੰਵਲ ਵੀ ਬਹੁਤ ਚੰਗਾ ਹੈ। ਜੀਤਾ ਸੋਚਦੀ ਹੈ ਕਿ ਅਸੀਂ ਤਾਂ ਇਸ ਨੂੰ ਕਿਸੇ ਮਾੜੇ ਘਰ ਵਿਆਹ ਕੇ ਤੋਰਨਾ ਚਾਹੁੰਦੇ ਸੀ, ਪਰ ਇਹ ਤਾਂ ਬੜੇ ਵਧੀਆ ਘਰ ਚਲੀ ਗਈ। ਇਸ ਤੋਂ ਬਾਅਦ ਜੀਤਾ ਇਹ ਸਾਰੀਆਂ ਗੱਲਾਂ ਸੋਨੂ ਨੂੰ ਵੀ ਦੱਸਦੀ ਹੈ ਤੇ ਸੋਨੂ ਕਹਿੰਦਾ ਹੈ ਕਿ ਹੁਣ ਘਰ ਪ੍ਰਾਹੁਣੇ ਆਏ ਹੋਏ ਹਨ, ਅਜਿਹੀਆਂ ਗੱਲਾਂ ਨਾ ਕਰ ਤੇ ਨਾ ਹੀ ਉਹਨਾਂ ਮੂਹਰੇ ਕੁਝ ਵੀ ਬੋਲ ਦੇਈਂ ਕਿ ਅਸੀਂ ਸੰਦੀਪ ਨਾਲ ਕੀ ਕਰਨਾ ਚਾਹੁੰਦੇ ਸੀ। ਉਸ ਤੋਂ ਬਾਅਦ ਚਾਹ ਪਾਣੀ ਪੀਣ ਤੋਂ ਬਾਅਦ, ਰੋਟੀ ਪਾਣੀ ਖਾਣ ਤੋਂ ਬਾਅਦ ਸੰਦੀਪ ਕਹਿੰਦੀ ਹੈ ਕਿ ਹੁਣ ਸਾਨੂੰ ਜਾਣਾ ਹੋਵੇਗਾ, ਸ਼ਾਮਾਂ ਹੋ ਰਹੀਆਂ ਹਨ। ਜਦ ਉਹ ਤਿੰਨੇ ਜਾਣੇ ਜਾਣ ਲੱਗਦੇ ਹਨ ਤਾਂ ਸੰਦੀਪ ਦੀ ਸੱਸ ਸੰਦੀਪ ਦੇ ਭਤੀਜੇ ਨੂੰ ਸ਼ਗਨ ਦੇ ਕੇ ਜਾਂਦੀ ਹੈ। ਇਹ ਦੇਖ ਕੇ ਸੋਨੂ ਜੀਤਾ ਸੋਚਦੇ ਹਨ ਕਿ ਸੰਦੀਪ ਬੜੇ ਵਧੀਆ ਘਰ ਚਲੀ ਗਈ ਹੈ, ਖੁੱਲ੍ਹਾ ਪੈਸਾ ਹੈ। ਜੀਤਾ ਸੋਨੂ ਨੂੰ ਕਹਿੰਦੀ ਹੈ, ਦੇਖੋ ਸੰਦੀਪ ਦੇ ਕਿੰਨਾ ਸੋਨਾ ਪਾਇਆ ਹੋਇਆ ਸੀ, ਸੰਦੀਪ ਦੇ ਤਾਂ ਇੱਛਾ ਹੀ ਹੋ ਗਈਆਂ, ਗੱਡੀ ਤੇ ਆਉਂਦੀ ਹੈ, ਗੱਡੀ ਤੇ ਜਾਂਦੀ ਹੈ, ਇਹਦੇ ਤਾਂ ਹੁਣ ਵਾਰੇ ਨਿਆਰੇ ਹੋ ਗਏ। ਜੀਤਾ ਫਿਰ ਤੋਂ ਸੋਨੂ ਨੂੰ ਭੜਕਾਉਣ ਲੱਗ ਜਾਂਦੀ ਹੈ ਤੇ ਉਸ ਨੂੰ ਆਪਣੀਆਂ ਮਿੱਠੀਆਂ ਗੱਲਾਂ ਵਿੱਚ ਲੈ ਕੇ ਆਉਣ ਲੱਗ ਜਾਂਦੀ ਹੈ। ਸੋਨੂ ਨੂੰ ਕਹਿੰਦੀ ਹੈ ਕਿ ਹੁਣ ਤੁਸੀਂ ਸੰਦੀਪ ਨੂੰ ਰੋਜ਼ ਫੋਨ ਲਾਇਆ ਕਰੋ, ਮੈਂ ਵੀ ਉਸ ਨੂੰ ਫੋਨ ਲਾਇਆ ਕਰਾਂਗੀ, ਤਾਂ ਹੀ ਉਹ ਸਾਡੇ ਨਾਲ ਮਿਲੇਗੀ, ਵਰਤੇਗੀ ਤੇ ਸਾਨੂੰ ਕੁਝ ਮਿਲੇਗਾ। ਇੱਧਰ ਜਦ ਕੰਵਲ ਸੰਦੀਪ ਤੇ ਉਸਦੀ ਸੱਸ ਘਰ ਪਹੁੰਚਦੇ ਹਨ ਤਾਂ ਸੰਦੀਪ ਦਾ ਮੂੰਹ ਉਤਰਿਆ ਵਾ ਦੇਖ ਕੇ ਉਸਦੀ ਸੱਸ ਉਸ ਨੂੰ ਪੁੱਛਦੀ ਹੈ ਕਿ ਤੇਰਾ ਚਿਹਰਾ ਕਿਉਂ ਉਤਰਿਆ ਹੈ? ਤਾਂ ਸੰਦੀਪ ਦੱਸਦੀ ਹੈ ਕਿ ਕੁਝ ਨਹੀਂ, ਪੇਕਿਆਂ ਤੋਂ ਆਈ ਹਾਂ ਇਸ ਲਈ। ਤਾਂ ਸੰਦੀਪ ਦੀ ਸੱਸ ਕਹਿੰਦੀ ਹੈ ਕਿ ਜੇ ਤੂੰ ਉੱਥੇ ਰਹਿਣਾ ਚਾਹੁੰਦੀ ਸੀ ਤਾਂ ਤੂੰ ਰਹਿ ਪੈਣਾ ਸੀ। ਤਾਂ ਸੰਦੀਪ ਕਹਿੰਦੀ ਹੈ ਨਹੀਂ। ਤਾਂ ਉਸ, ਉਸ ਤੋਂ ਬਾਅਦ ਸੰਦੀਪ ਦੀ ਸੱਸ ਉਸ ਨੂੰ ਕੁਝ ਗਹਿਣੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਹੁਣ ਇਹ ਗਹਿਣਿਆਂ ਦੀ ਸੰਭਾਲ ਤੂੰ ਕਰਨੀ ਹੈ ਤੇ ਸਾਡੇ ਰਿਵਾਜ ਹੈ ਕਿ ਨਵੀਂ ਬਹੂ ਨੂੰ ਆਪਣੇ ਘਰ ਦਾ ਗਹਿਣਾ ਦੇਣਾ ਹੈ ਤੇ ਉਸ ਨੂੰ ਪਾ ਕੇ ਹੀ ਰੱਖਣਾ ਹੁੰਦਾ ਹੈ। ਤਾਂ ਸੰਦੀਪ ਦੀ ਸੱਸ ਉਸ ਨੂੰ ਇਹ ਵੀ ਕਹਿੰਦੀ ਹੈ ਕਿ ਹੁਣ ਇਹ ਘਰ ਤੇਰਾ ਹੈ, ਤੂੰ ਇੱਥੇ ਹੱਸ ਖੇਡ ਕੇ ਰਹਿਣਾ ਹੈ, ਕਿਸੇ ਵੀ ਗੱਲ ਵਿੱਚ ਝਿਜਕਾਉਣ ਦੀ ਲੋੜ ਨਹੀਂ, ਮੈਨੂੰ ਪੁੱਛ ਲਿਆ ਕਰ। ਤੇ ਜਿਹੜੀ ਤੇਰੀ ਧੀ ਹੈ ਉਹ ਹੁਣ ਕੰਵਲ ਦੀ ਵੀ ਧੀ ਹੈ ਤੇ ਮੇਰੀ ਵੀ ਪੋਤਰੀ ਹੈ। ਤੂੰ ਅਜ ਇਹੋ ਜਿਹੀ ਕੋਈ ਗੱਲ ਵੀ ਦਿਮਾਗ ਵਿੱਚ ਨਹੀਂ ਲੈ ਕੇ ਆਉਣੀ ਕਿ ਅਸੀਂ ਤੇਰੀ ਧੀ ਨੂੰ ਬੇਗਾਨਾ ਸਮਝਦੇ ਹਾਂ। ਅਸੀਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਜੀਤਾ ਸੰਦੀਪ ਹੁਣ ਕਿਹੜੀ ਚਾਲ ਖੇਡਦੀ ਹੈ, ਸੰਦੀਪ ਨੂੰ ਆਪਣੇ ਜਾਲ ਵਿੱਚ ਫਸਾਉਣ ਵਿੱਚ ਕਾਮਯਾਬ ਹੁੰਦੀ ਹੈ ਕਿ ਨਹੀਂ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।